ਮੀਤੇ, ਗੇਟ ਨਾ ਖੋਲੀ। ਡੇਢ ਵੱਜ ਗਿਆ, ਹੁਣ ਆਇਆ ਦੇਖ ਲੈ। ਲੋ ਮਿੱਤਰੋ, ਆ ਕੀ ਹੋ ਗਿਆ ਦੇਖੋ, ਉਹ ਤਾਂ ਗਲਤੀ ਹੋਇਆ ਕੰਮ।
ਆਉਟੇ ਗੇੜੇ ਮਹਿਲ ਬਹਾਰੇ ਉਰੇ ਆ।
ਮੋਟੀ ਓਏ, ਉਰੇ ਆ।
ਇੱਧਰ ਹੀ ਐਂਟਰੀ ਦੁਬਾਰੇ ਕਰੋ।
ਕਾਲੀ ਕਾਲੀ ਜੇ ਕਮੀਜ਼ ਡੈਡੀ ਵਾਲੀ ਪਾਇਆ ਆ ਇਹਨਾਂ ਨੇ।
ਨਾ ਆਪਦੀ ਹੈ। ਇੱਧਰ ਕਹਿੰਦੇ ਕੌਣ ਆ ਗਿਆ, ਮੇਰੀ ਖੁੱਲ ਗਈ ਅੱਖ ਦੇ ਪਟਕ ਦੇ ਵਿੱਚ ਬਾਰੀ ਵਿੱਚ ਕੌਣ ਲੰਘਿਆ।
ਓਹੋ, ਮੇਰੀ ਖੁੱਲ ਗਈ ਅੱਖ ਤੇ ਕੀ
ਕਹਿੰਦੇ
ਐਂਟਰੀ ਹੋ ਗਈ ਆ ਲੈ। ਆਹਾ, ਬਿੱਗ ਮਦੁੱਲਾ। ਲਓ ਵੀ ਮਿੱਤਰੋ, ਟਾਈਮ ਵੱਜ ਗਏ ਨੇ ਸ਼ਾਮ ਦੇ ਅੱਠ ਰਾਤ ਦੇ, ਤੇ ਅੱਜ ਚੱਲੇ ਆ ਆਪਾਂ ਵਿਆਹ, ਆਪਣੇ ਮਿੱਤਰ ਦਾ ਵਿਆਹ ਗਾ, ਵਿਆਹ ਤੇ ਚੱਲੇ ਆ। ਹੋ ਚੁੱਕੇ ਆ ਰੈਡੀ, ਤੇ ਰੌਲਾ ਥੋੜਾ ਜਿਹਾ ਘਟ ਗਿਆ ਯਾਰ। ਤੇ ਚੱਲਦੇ ਆਂਗੇ ਹੁਣ, ਲੈਨੇ ਆ ਸਾਰੇ ਚੋਬਰਾਂ ਨੂੰ ਆਪਣਿਆਂ ਨੂੰ। ਲੋ ਵੀ ਸੱਜਣੋ, ਨਿਕਲ ਚੁੱਕੇ ਆ ਘਰੋਂ, ਟਾਈਮ ਅੱਠ ਸਹੀ ਅੱਠ ਵੱਜ ਚੁੱਕੇ ਨੇ। ਅੱਜ ਆਪਣੇ ਯਾਰ ਦਾ ਵਿਆਹ, ਵਿਆਹ ਉਹਦਾ ਜਿਹਦੇ ਉੱਤੇ ਅੰਗੇਜਮੈਂਟ ਤੇ ਗਏ ਸੀ, ਉਦੋਂ ਦਾ ਅੰਗੇਜਮੈਂਟ ਸੀ। ਚੱਲ ਅੱਜ ਵਿਆਹ ਹੈਗਾ ਤੇ ਬੰਦੇ ਵਾਹਵਾ ਨੇ ਯਾਰ ਜਾਣ ਵਾਲੇ। ਤੇ ਪਾਉਣਾ ਖੌਰੂ ਜਾ ਕੇ ਅੱਜ ਫਿਰ ਤੜਕੇ ਦੀ ਰੋਟੀ ਛੱਡੀ ਬੈਠਾ ਸੀਗਾ ਮੈਂ। ਮੈਂ ਕਿਹਾ ਮੇਰੇ ਤੋਂ ਹੀ ਲੈਣੇ ਨੇ ਬਦਲੇ, ਪੂਰਾ ਮੁੱਲ ਮੋੜਤਾ ਸ਼ਗਨ ਦਾ। ਤੇ ਚੱਲਦੇ ਆ, ਬਾਕੀ ਮਿਲਾਉਣਾ ਤੁਹਾਨੂੰ। ਪਹਿਲਾ ਬੰਦਾ ਇਹ ਆ, ਦੂਜਾ ਬੰਦਾ
ਦੀਦੀ ਨਹੀਂ ਹੈਗਾ।
ਪੀਂਦਾ ਹੀ ਨਹੀਂ ਭਾਈ ਉਹਦਾ। ਆ ਆਇਆ, ਆ ਗਿਆ, ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਅਡਾਰ ਚ ਆ ਗਿਆ।
ਆਓ ਜੀ ਆਓ ਸੱਜਣੋ। ਆਓ ਭਈਆ ਰੂੜੀ, ਉਹ ਰੂੜੀਆਂ ਚੱਕਦੀਆਂ ਇਹਨਾਂ ਨੇ।
ਇੱਧਰ ਕਹਿੰਦੇ ਕੌਣ ਆ ਗਿਆ, ਮੇਰੀ ਖੁੱਲ ਗਈ ਅੱਖ ਦੇ ਪਟਕ ਦੇ ਵਿੱਚ ਬਾਰੀ ਵਿੱਚ ਕੌਣ ਲੰਘਿਆ।
ਓਹੋ, ਮੇਰੀ ਖੁੱਲ ਗਈ ਅੱਖ ਤੇ ਕੀ ਗਏ ਆ ਬਾਬਿਓ।
ਚਲੋ ਜੀ ਚਲੋ। ਹੋਰ ਜੀ
ਰੇੜੀ ਵਾਲੇ ਕਹਿੰਦੀ ਪਾਰਟੀ ਹੋ ਗਈ ਵੀ ਇਹਨਾਂ ਨੇ ਰੂੜੀਆਂ ਚੱਕਦੀਆਂ, ਰੂੜੀਆਂ ਸਾਰਿਆਂ ਦੇ ਗੇਟਾਂ
ਇਹ ਜੀ ਕਲਾਸ ਵਾਲੇ ਆਗਾ,
ਜਾਨੂੰ ਸਾਰੇ ਹੀ ਸਾਰੇ ਹੀ ਓਜੀ ਹੈ,
ਮੂਹਰੋਂ,
ਉਹ ਜੀ ਹੈਗਾ।
ਓਜੀ ਵਾਲਾ ਹੈ।
ਕੱਲੇ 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 ਘਰ ਮੂਹਰੇ ਰੂੜੀ ਦੀ ਸਾਰੀਆਂ ਚੱਕਦੀਆਂ ਆ ਮੁੰਡੇ।
ਹੋਰ ਸਾਰੇ ਜੀ, ਸਾਰਾ ਸਾਰਾ ਸਮਾਨ ਢੋਤਾ।
ਉਹ ਕਹੀਂ ਦੁਬਾਰੇ ਕੌਣ ਆ ਗਿਆ, ਕਹਿੰਦਾ ਖੁੱਲ ਗਈ ਪਟਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ?
ਕੌਣ ਲੰਘਿਆ?
ਕਹਿੰਦੇ ਜਰਨੈਲ ਲੰਘਿਆ ਰੇੜੀ ਵਾਲਾ,
ਲੱਗਿਆ ਰੇੜੀ ਵਾਲਾ।
ਹੋਰ ਜੀ ਵਧੀਆ ਜੀ, ਸਭ ਘਰ ਪਰਿਵਾਰ?
ਜਰਨੈਲ ਲਵਪ੍ਰੀਤ ਸਿੰਘ ਜੀ ਖਾਲਸਾ ਜੀ ਲੰਘੇ ਨੇ ਰੇੜੀ ਵਾਲੇ।
ਹਾਂਜੀ ਹਾਂਜੀ।
ਐਨ ਵਧੀਆ। ਜਦੋਂ ਤੁਹਾਡੇ ਉਹਨੂੰ ਅੰਸ਼ੂ ਨੂੰ ਚੱਕਣ ਲੱਗਿਆ, ਪਹਿਲੀ ਸਲਾਹਾਂ ਬਣ ਰਹੀਆਂ ਨੇ, ਕਿਸੇ ਕੋਈ ਕਹਿੰਦਾ ਕੀ
ਸਭ ਵਧੀਆ ਵਧੀਆ। ਬੋਬਰ
ਆਂਸੂ ਅਬਦੁੱਲਾ ਜੀ ਆਊ, ਆਂਸੂ ਅਬਦੁੱਲਾ ਜੀ ਆ ਰਹੇ ਨੇ, ਆਓ ਆ ਗਏ।
ਕਰਨਾ। ਬੇਗਮ ਦੁੱਲਾ, ਬੇਗਮ ਦੁੱਲਾ ਅੰਸ਼ੂ
ਬਾਜਾ ਕਿੱਧਰ ਨੂੰ
ਬਿੱਗ ਅਬਦੁੱਲਾ ਜੀ ਆ ਰਹੇ ਨੇ।
ਪਹੁੰਚ।
ਆ ਗਿਆ
ਆ ਗਿਆ, ਆ ਗਿਆ।
ਇੱਧਰ ਪੇਸ਼ਕਾਰੀ ਤਿਆਰ ਕਰੀ ਬੈਠੇ ਨੇ ਮੁੰਡੇ।
ਆ ਗਿਆ ਆ ਗਿਆ। ਚਲੋ ਜੀ ਚਲੋ,
ਚਲੋ
ਕੱਢ ਦੋ, ਕੱਢ ਦੋ ਜੀ, ਹਜੇ ਨਹੀਂ, ਨੇੜੇ ਆ ਜਾਣ ਦੋ।
ਬੱਲਿਆਂ ਦੇ ਬਦਲ
ਐਂਟਰੀ ਪਊਗੀ, ਐਂਟਰੀ।
ਐਂਟਰੀ ਹੈ, ਐਂਟਰੀ ਹੈ,
ਏ ਕਹਿੰਦੇ
ਹੱਸ ਕੇ
ਐਂਟਰੀ
ਕੌਣ ਆ ਗਿਆ?
ਕਹਿੰਦੇ
ਐਂਟਰੀ ਹੋ ਗਈ ਆ ਲੈ। ਆਹਾ, ਬਿੱਗ ਮਦੁੱਲਾ। ਓਏ ਲਾਹੀ ਐਨਕਾਂ, ਉਹ ਦਿਖਾ ਪ੍ਰਿੰਟ ਲੜੀ ਹੋਈ ਪਹਿਲਾਂ।
ਅਬਦੁੱਲਿਆਂ ਦੇ ਉਹ ਸੋਜਾ ਘੱਟ ਹੁੰਦਾ।
ਆਹ ਹਾਏ, ਜਮੀ ਨਹੀਂ ਪਤਾ ਲੱਗਦਾ ਓਏ। ਬਿੱਗ ਮਦੁੱਲਾ ਜੀ ਪਹੁੰਚ ਚੁੱਕੇ ਨੇ, ਬਿੱਗ ਮਦੁੱਲਾ ਅੰਸ਼ੂ।
ਅਬਦੁੱਲਿਆਂ ਦੇ ਅਬਦੁੱਲੇ।
ਤੇਰਾ ਦੇਖ ਲਾ।
ਕਿਆ ਬਾਤ ਹੈ, ਰਿੰਗਟੋਨ ਵੀ ਲਾਈ ਹੋਈ ਹਾਂ।
ਹਾਂ ਹਾਂ, ਉਹ ਲਾਈ ਆ ਤੇਰੇ ਵਾਸਤੇ ਸਪੈਸ਼ਲ ਆਇਆ ਬਾਈ।
ਮੁਹੰਮਦ ਅਬਦੁੱਲਾ, ਯੂਨਸ ਖਾਨ, ਆਂਸੂ ਜੀ
ਮਹਾਰਾਜੇ ਵਾਲੇ,
ਆਓ ਆਓ ਜੀ, ਬੈਠੋ ਮੈਂ।
ਪਹੁੰਚ ਰਹੇ ਨੇ।
ਮਹਾਰਾਜੇ ਵਾਲੇ, ਮਹਾਰਾਜੇ ਵਾਲੀ।
ਆਏ ਕੌਣ ਪਹੁੰਚ ਗਿਆ? ਇਹ ਕੌਣ ਹੈ?
ਉਰੇ ਆਓ, ਉਰੇ ਆਓ, ਉਰੇ ਆਓ, ਪਹਿਲਾਂ ਉਰੇ ਆਓ, ਉਰੇ ਆਓ।
ਅਸਤਰ ਹੈ, ਅਸਤਰ।
ਹਾਂ ਜੀ, ਸਤਿ
ਸਤਿ ਸ੍ਰੀ ਅਕਾਲ।
ਅਹਿਮਦ ਸਾਹਿਬ, ਅਹਿਮਦ ਸਾਹਿਬ ਦਾਲੀ ਜੀ ਆ ਗਏ।
ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਏ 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 ਹਾਏ।
ਵਾਲ ਚੈੱਕ ਕਰੋ, ਵਾਲ। ਆਏ ਹਾਏ।
ਜਾਣਾ ਹੀ ਪੈਣਾ।
ਹਾਂ, ਪਿੱਛੇ ਵਗ ਜਾ, ਪਿੱਛੇ।
ਕਾਹਨੂੰ, ਚਲ ਜਦਾਂਗੇ, ਜਾਣਾ ਹੀ ਪੈਣਾ ਮੈਂ ਹੁਣ, ਇਹ ਤਾਂ ਨਹੀਂ ਜਾਂਦੇ।
ਜਾਓ ਇੱਕ ਜਣਾ ਪਿੱਛੇ, ਉਹ ਸਾਹਿਬ ਚਲੋ ਪਿੱਛੇ।
ਇੱਕ ਤਾਂ ਇੱਕ ਤਾਂ ਇਹਦਾ ਆ ਨਹੀਂ ਪਤਾ ਵੀ ਆ ਕੀ ਹੁੰਦਾ ਗਾ। ਐ ਵਾਲਾ ਕਰਦਾ ਇਹ ਐ। ਇੱਕ ਇੱਕ ਗੋਡੇ ਦੇ ਥੱਲੇ ਨਾਲ ਤਾਂ ਗੱਲਾਂ ਸੁਣਾਓ, ਨਾਲੇ ਗੋਡੇ ਦੇ ਥੱਲੇ ਨਾ ਜਿਵੇਂ ਸਪਰਿੰਗ ਨਹੀਂ ਲੱਗੇ ਹੁੰਦੇ ਗੋਡਿਆਂ 'ਚ।
ਤੇਰੀ ਤੋਰ ਤੋਂ ਦੱਸਤਾ ਸੀ ਬੰਦਾ, ਉਹ ਕਹਿੰਦਾ ਟੇਢਾ ਜਿਹਾ, ਕਹਿੰਦਾ ਇਹ
ਬੰਦਾ ਸਾਡਾ ਬੰਦਾ ਇੱਕ ਰਹਿ ਗਿਆ ਘਰੇ,
ਹੋਰ ਮੈਂ ਤੁਰਿਆ ਤੁਰਿਆ, ਮੈਂ ਕਿਹਾ ਦੇਖ ਕਹਿੰਦਾ
ਕਰਾ ਦਾਂਗੇ।
ਤੈਨੂੰ ਮੁ- ਜਾਣਾ ਪਊ
ਬਾਹਮਣ ਸਾਹਿਬ ਰਹਿ ਗਏ, ਬਾਹਮਣ ਸਾਹਿਬ ਹੋ ਗਏ ਤਿਆਰ ਬਸ।
ਮੁੜ ਕੇ। ਤੈਨੂੰ ਬੜਾ ਜਿਹਾ ਮੋਟਰਸਾਈਕਲ ਘਰੇ ਖੜਾ ਕੇ ਆਉਣਾ ਆ ਰਿਹਾ ਉਹ।
ਆ ਜਾਓ, ਚੱਲ ਠੀਕ ਆ।
ਹੂੰ, ਲਓ ਜੀ, ਬੰਦਾ ਇੱਕ ਰਹਿ ਗਿਆ, ਫਿਰ ਕੂਚ ਕਰ ਦਿਆਂਗੇ ਵਿਆਹ ਕਣੀ ਨੂੰ।
ਹਾਂ ਜੀ,
ਕੀ ਲੁੱਚਪਣਾ ਜਿਹਾ ਕਰਦੇ ਸੀ, ਹੁਣ ਕਰ ਲਾ।
ਲੁੱਚਪਣਾ ਨਹੀਂ, ਇਹ ਤਾਂ ਮੇਰਾ ਮੇਰਾ ਪਿਆਰ ਸੀ ਇਹਦੇ ਨਾਲ ਬਾਈ।
ਦੰਦਾਂ ਤੇ ਰੇਤ ਫੇਰ ਲਿਆਉਂਦਾ,
ਇੱਕ ਪ- ਚੱਕਰ ਪਤਾ ਅੱਜ ਕੀ ਹੋ ਗਿਆ, ਮੇਰੇ ਯਾਰ ਦੇ ਅੱਖਾਂ ਦਿਖਾਓ ਪਹਿਲਾਂ ਇੱਧਰ।
ਦੰਦਾਂ ਤੇ ਰੇਤ
ਗਲਤੀ ਨਾਲ ਅੱਜ ਪ੍ਰਿੰਟ ਨੂੰ ਪਤਾ ਨਹੀਂ ਕੀ ਗਲਤੀ ਨੂੰ ਭੁਲੇਖਾ ਪੈ ਗਿਆ, ਇਹਦੇ ਲੜ ਗਈ।
ਮਰ ਗਈ ਉਹ ਤਾਂ, ਉਹ ਤਾਂ ਉਹਦੀ ਮਰ ਗਈ ਪ੍ਰਿੰਟ ਦਾ,
ਮਰ ਗਈ ਸੀ
ਮਰ ਗਈ ਉਹ।
ਇਹ ਆ ਜਾਂਦੀ ਆ ਦੇਖ
ਪ੍ਰਿੰਟ, ਮਰ ਗਈ ਸੀ।
ਮਰ ਗਈ ਬਾਈ।
ਅਰੇ ਓਹੋ,
ਤਾਂ ਤੁਸੀਂ ਇਹ ਦੱਸੋ, ਬੰਦੇ ਦੇ ਮੂੰਹ ਤੇ ਪ੍ਰਿੰਟ ਲੜੀ ਹੋਈ ਦੀਂਦੀ ਆ ਕਿਤੇ?
ਮਰ ਗਈ, ਮਰ ਗਈ, ਜਮੀ ਵੀ ਨਹੀਂ ਬਈ।
ਲੱਗਦਾ ਨਹੀਂ ਕਦੇ।
ਭੈਣ ਦਾ ਪ੍ਰਿੰਟ ਲੜੀ ਹੋਵੇ ਸੋਚਾ ਨਹੀਂ ਆਇਆ।
ਉਹ ਬਾਈ ਦਵਾਈਆਂ ਦਾ ਚਾਰ ਖਾ ਗਈਆਂ। ਚਾਰ ਖਾ ਗਿਆ ਬਾਈ, ਦਵਾਈਆਂ ਚਾਰ ਖਾ
ਚਾਹੇ ਚਾਹੇ
ਪਰ ਕਹਿੰਦਾ ਵਿਆਹ ਤਾਂ ਜਾਣਾ ਹੀ ਜਾਣਾ ਹੈਗਾ।
ਗਿਆ।
ਚਾਰ ਗੋਲੀਆਂ ਖਾਧੀਆਂ ਨੇ ਇਕੱਠੀਆਂ ਸੂਜੇ ਵਾਇਰਸ ਨੇ।
ਚਾਹੇ ਤੇ ਚਾਰ ਭਰਿੰਡਾ ਹੁਣ ਲੜ ਜਾਣ, ਗਾਰੰਟੀ ਹੈ,
ਗਰੁੱਪ 'ਚ ਕਰਤਾ ਸੀ, ਕਹਿੰਦਾ ਕਹਿੰਦਾ ਬਾਈ ਚਾਹੇ ਲੱਤ ਟੁੱਟ ਜੇ ਤੇਰੀ, ਤੈਨੂੰ
ਰੇਤੀ ਲਾਈ ਹੋਈ ਆ ਗੋਰ ਓਏ।
ਗਾਰੰਟੀ ਹੈ ਚਾਰ।
ਲੈ ਕੇ ਜਾਵਾਂਗੇ।
ਉਹ ਬਾਈ ਨੇ ਕਿਹਾ ਸੀਗਾ, ਕਹਿੰਦਾ ਚਾਹੀਦੀ ਤੇਰੀ ਲੱਤ ਟੁੱਟ ਜੇ।
ਮੈਂ ਤੈਨੂੰ ਲੈ ਕੇ ਜਾਵਾਂਗੀ ਤੇ ਲੱਤ ਟੁੱਟ ਜੇ ਤੇਰੀ।
ਓਏ ਰੇਤੀ ਰੇਤੀ ਲਾਈ ਹੋਈ ਆ ਕੀ, ਉਹ ਵੀ ਕਿਸੇ ਮੁੱਲ ਪਾਣਾਗਾ।
ਨਹੀਂ, ਮੈਂ ਦਾਵਾ ਕਰਦਾ ਚਾਰ ਭਰਿੰਡਾ ਹੁਣ ਲੜ ਜਾਣ, ਪਰ ਇਹਦਾ ਮੂੰਹ ਨਹੀਂ ਸੋ ਜਾਂਦਾ, ਗਾਰੰਟੀ ਹੈ ਮੇਰੀ।
ਇਹ ਕੀ ਗੱਲ ਬਣੀ
ਇਹਨੂੰ ਬਕਸ ਹੈ।
ਇਹ ਤਾਂ ਫਿਰ ਕੀ ਉਰੇ ਆ,
ਅੱਛਾ ਬਾਗ ਨੂੰ
ਮੋਟੀ ਓਏ, ਉਰੇ ਆ।
ਇੱਧਰ ਹੀ ਐਂਟਰੀ ਦੁਬਾਰੇ ਕਰੋ।
ਕਾਲੀ ਕਾਲੀ ਜੇ ਕਮੀਜ਼ ਡੈਡੀ ਵਾਲੀ ਪਾਇਆ ਆ।
ਨਾ ਆਪਦੀ ਹੈ ਮੇਰੀ, ਠੀਕ ਆ।
ਓਏ ਓਏ, ਖੜੀ ਬਰਾਬਰ ਖੜੋ ਉੱਥੇ ਜਾ, ਲਾਈਟਾਂ 'ਚ ਖੜੋ, ਲਾਈਟਾਂ 'ਚ ਆ ਜਾ।
ਆ ਦੇਖ ਲਓ ਮੇਰੇ ਯਾਰ, ਆ ਮੇਰੇ ਬਰਾਬਰ ਖੜ। ਉਹ ਮੇਰੇ ਹੁਣ ਤਾਂ ਯਾਰ
ਆਹ ਦੇ ਗੋਡੇ ਤੱਕ ਪਾਇਆ ਦਾ, ਕਾਲੀ ਕਾਲੀ ਦੇ ਪਾਪੇ ਵਾਲੀ ਪਾਇਆ ਆ।
ਉਹ ਨਾ ਨਹੀਂ ਆ, ਮੈਂ ਕਿੰਨੇ ਯਾਰ ਮੈਂ ਪਾ ਦੀ ਇਹ ਆ।
ਇਹ ਕੀ ਗੱਲ ਹੈ?
ਨਾ ਨਾ ਨਾ, ਇਹ ਸੋਹਣੀ ਪਤਾ ਕਿੰਨਾ ਲੱਗਦੀ
ਬਦਲਣਾ ਜਾਂ ਬਦਲਣਾ? ਆਏ ਹਾਏ, ਉਹ ਤਾਂ ਭੈਣ ਦਾ ਕੜੇ ਕੁੜੇ ਪਾਈ ਫਿਰਦਾ।
ਉਹ ਲੱਗਦਾ।
ਲਓ ਜੀ, ਐਂਡ ਵਾਲਾ ਬੰਦਾ ਪਹੁੰਚ ਚੁੱਕਿਆ ਹੈ।
ਸਤਿ ਸ੍ਰੀ ਅਕਾਲ ਜੀ ਸਾਰੇ।
ਅਸਤਰ ਤਾਂ ਹੁਣ ਆਇਆ।
ਕਿਉਂ ਲਵਲੀ,
ਵਾਹ। ਚਲੋ ਜੀ, ਚਾਲੇ ਹੁਣ ਚਾਲੇ ਪਾਉਣੇ ਆ, ਗੱਡੀ ਮੋੜਦੇ ਆ ਉੱਥੋਂ, ਚਾਲੇ ਪਾਉਣੇ
ਤੂੰ ਕੰਮ ਨਹੀਂ ਕੀਤਾ ਹੈਗਾ ਅੱਜ।
ਸਤਿ ਸ੍ਰੀ ਅਕਾਲ ਬਾਈ।
ਆਗੇ ਮੰਜਣ ਕਣੀ। ਅਹਿਮਦ ਸਾਹਿਬ ਦਾਲੀ, ਬਿੱਗ ਮਤੁੱਲਾ ਸਾਰੇ ਪਹੁੰਚ ਚੁੱਕੇ ਨੇ।
ਸ਼ੇਰਸ਼ਾਹ ਸੂਰੀ।
ਓ ਜੀ, ਆ ਗਏ, ਪਹੁੰਚ ਚੁੱਕੇ ਆਗੇ ਮੰਜ਼ਲ ਤੇ।
ਕਾਰਡ ਨਹੀਂ ਆਇਆ ਉਹ ਪੈ ਆਪਣਾ ਕੁਛ। ਓ ਯਾਰ ਗਾਣੇ ਸੀਗੀ, ਗਾਣੇ ਗਾਣੇ ਬਾਈ ਗਾਂਦਾ ਕੋਈ ਤੇ ਚਲਾਇਆ ਮੈਂ ਮੈਂ ਤਾਂ ਕਰੀ ਜਾਂਦਾ।
ਟੱਗਾ ਪਹੁੰਚ ਚੁੱਕਿਆ ਤੇ ਆ ਦੇਖੋ ਇੱਧਰ ਗਲੋ ਗਲੋ,
ਆਓ ਜੀ, ਹੋਰ ਜੀ।
ਇੱਧਰ ਚੈੱਕ ਕਰੋ। ਸਤਿ ਸ੍ਰੀ ਅਕਾਲ ਜੀ, ਬਿੱਗ ਮਦੁੱਲਾ।
ਰਾਤ ਨੂੰ।
ਇੱਧਰ ਜੀ ਬਾਮਣ ਜੀ,
ਸਤਿ ਸ੍ਰੀ ਅਕਾਲ ਜੀ, ਹੋਰ ਘਰ ਪਰਿਵਾਰ ਠੀਕ ਹੈ ਜੀ?
ਇੱਧਰ ਦੇਖੋ ਅਹਿਮਦ ਅਹਿਮਦ ਸਾਹਿਬ ਦਾਲੀ, ਇੱਧਰ ਦੇਖੋ ਜੀ ਇਹ ਕੌਣ ਆ?
ਕੇਸਾ ਸੂਰੀ ਆ ਗਿਆ।
ਇਹ ਭੁਲੇਖੇ ਨਾਲ ਯਾਰ ਉਹਦੇ ਡੈਡੀ ਵਾਲੀ ਸ਼ਰਟ ਪਾਏ ਆ, ਹੁਣ ਕਹਿੰਦਾ ਮੈਨੂੰ ਲੈ ਕੇ ਜਾਓ।
ਓਏ ਨਹੀਂ ਯਾਰ, ਇਹਦਾ ਉਹੀ ਉਹਦਾ ਇਹਦਾ ਮੁੱਦਾ ਬਣਾ ਲਿਆ ਹੁਣ ਤੁਸੀਂ।
ਚਲੋ ਜੀ ਆ ਜਾਓ, ਪਹੁੰਚ ਚੁੱਕੇ ਆ ਕਹਿੰਦੇ।
ਡੈਡੀ ਤਾਂ ਹੈਗੀ ਤਾਂ ਘਰ ਦੀ ਆਪਦੀ ਵਾ, ਡੈਡੀ ਕਿਹੜਾ ਬਗਾਨਾ।
ਹਾਂ ਹਾਂ, ਆਪਦੀ ਤਾਂ ਹੈਗੀ ਆ।
ਚੱਲ ਫਿਰ ਕਹਿੰਦਾ ਬਣਾ ਲੈਣ ਦੇ ਫਿਰ ਸਾਨੂੰ।
ਨਹੀਂ ਐ
ਚੱਲ ਮੂਰੇ
ਚੱਲ ਬਣਾ ਲਾ ਯਾਰ, ਚੱਲ ਬਣਾ ਲਾ ਯਾਰ।
ਐ ਮੂਰੇ ਕਰ।
ਮੌਂਟੀ, ਗੱਲ ਉਹਦੀ ਨਹੀਂ ਓਏ, ਸ਼ਰਟ ਦੀ ਨੀ।
ਡੈਡੀ ਦਾ ਕਿੱਥੇ ਪਾਣੀ ਆ?
ਤੇਰੀਆਂ ਬਾਹਾਂ ਥੋੜੀਆਂ ਬਾਹਾਂ ਛੋਟੀਆਂ ਨੇ, ਥੋੜੀਆਂ ਲੱਤਾਂ ਬਾਹਾਂ ਵੀ ਵੱਡੀਆਂ।
ਓਏ ਹੋਰ ਵੱਡੀਆਂ ਪਈਆਂ ਨੇ, ਮੈਂ ਜਿੰਮ ਜਾਇਆ ਕਰੂੰ ਭੈਣ ਦੇ।
ਚੁੰਮ ਚ ਕੀ ਬਾਹਾਂ ਵੱਡੀਆਂ ਹੋ ਜਾਣਗੀਆਂ।
ਜਿੰਮ ਜਾਇਆ ਕਰੇ,
ਤੈਨੂੰ ਮੈਂ ਪੁੱਛਿਆ ਨੀ, ਤੈਨੂੰ ਮੈਂ ਪੁੱਛਿਆ ਨੀ, ਤੈਨੂੰ ਵਿੱਚ ਲੈਣ ਨੂੰ ਪੁੱਛਿਆ ਨੀ ਮੈਂ।
ਬਾਹਾਂ ਤਾਂ ਜਿੰਨੀਆਂ ਕਰੇ। ਹਾਏ ਹਾਏ ਅੱਜ
ਤੇ ਇਹਦੇ ਬਾਈ ਮੇਰੀ ਗੱਲ ਸੁਣੋ ਸਾਰੇ, ਕਮੈਂਟ ਕਰਕੇ ਸਾਨੂੰ ਇਹ ਦੱਸੋ ਇਹਦਾ ਮੂੰਹ ਕਿੱਡਾ ਵੱਡਾ।
ਹਾਏ।
ਓਹੋ
ਕੋਈ ਗੱਲ ਬਣੀ ਏ ਭੈਣ, ਕੋਈ ਗੱਲ ਬਣੀ ਏ।
ਕਿਵੇਂ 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 ਦੱਸੀ, ਕਿਵੇਂ ਦੁਬਾਰੇ ਕਰ।
ਇਹਦੇ ਨਹੀਂ ਕੰਟਰੋਲ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ।
ਆਹ ਕੀ ਕਰਿਆ ਤੀ? ਲੈ ਐਨਕਾਂ ਲਾ ਲਈਆਂ ਓਏ, ਅੰਨੇ ਹੋ
ਥੋੜਾ ਜਿਹਾ ਉਧਰ ਕਰ, ਮੈਂ ਦੱਸਦਾ ਤੈਨੂੰ
ਕੀ? ਹਾਂ ਜੀ, ਕੀ ਹੋ ਰਿਹਾ?
ਕੀ ਹੋ ਗਿਆ? ਕੀ ਹੋ ਗਿਆ?
ਦੱਸਦਾ ਮੈਂ ਬੰਦ ਕਰਕੇ
ਨਾ ਹੀ ਦੱਸ ਦੋ ਜੀ।
ਐ ਨਹੀਂ ਬੰਦ।
ਸੋਹਣੀ ਕਰਤੀ ਹੁਣ ਸਾਰੀ ਹੈ ਓਏ। ਤਾਂ ਬਈ ਇਹਨਾਂ ਦਾ ਸਾਰੀ ਧਰ ਦਾ ਕਈ ਸਾਲਾਂ ਦੇ ਭੁੱਖੇ ਨੇਗੇ।
ਰੇਂਤੀ ਲਵਾ ਕੇ ਆਏ ਨੇ।
ਕਰੋ ਚੈੱਕ ਕਰਾਂ, ਆਹ ਗੱਭਰੂ ਨੂੰ ਵੱਧ ਚੈੱਕ ਕਰਿਓ। ਆਹ ਆਉਣ ਸਾਰੀ ਵੱਢ ਪਾਤੀ ਕਹਿੰਦੇ ਮੁੰਡਿਆਂ ਨੇ। ਹੈ ਮੇਲਾ ਲੁੱਟ- ਮੇਲਾ ਲੁੱਟ ਲਿਆ ਮੁੰਡੇ, ਮੇਲਾ ਲੁੱਟ ਲਿਆ।
ਮੇਲਾ ਲੁੱਟ ਲਵੇ।
ਦੇਖੋ ਵੱਧ ਮੇਲਾ ਮੈਂ ਤੇ ਲਵਲੀ ਲੁੱਟ ਰਹੇ ਆ। ਲਓ ਕਿਸੇ ਨੇ ਬੈਠਣਾ, ਚੈੱਕ ਕਰੋ ਉਧਰ। ਹਾਂਜੀ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕੀ ਕਹਿ ਰਿਹਾ ਸੀ ਵੀ ਘਰ ਨਾਲ ਇੱਜ਼ਤ ਬਹੁਤ ਵਧੀਆ ਹੋ ਰਹੀ ਯਾਰ।
ਨਹੀਂ ਵਧੀਆ ਹੋ ਰਹੀ ਯਾਰ।
ਬਾਈ ਜਿਹੜੀ ਗੱਲ ਇਹਨੇ ਕਹੀ ਆ ਉਹ ਉਹ ਕਹਿ ਇਹਨੂੰ ਪਹਿਲਾਂ ਚੈਨਲ ਬਲੌਕ ਕਰਾਉਣ ਦੀ ਗੱਲ ਕਰਦਾ ਇਹ।
ਹਾਂ ਕਹਿੰਦਾ ਘਰ ਨਾਲੋਂ ਇੱਜ਼ਤ ਬਹੁਤ ਵਧੀਆ ਹੋ ਰਹੀ ਹੈ, ਕਹਿੰਦਾ ਘਰੇ ਤਾਂ ਪੁੱਛਦੇ ਕਿਸੇ ਦੀ ਨਹੀਂ।
ਮੱਚਦੇ ਨੇ ਅੰਦਰ, ਅੰਦਰ ਹੀ ਮੱਚਦੇ ਨੇ,
ਹੁਣ ਇਹ- ਇਹਦੇ ਬਿਆਨ ਆ ਗਏ ਨਾ, ਚਾਰ ਵਜੇ ਚੱਲਾਂਗੇ।
ਆਪਦੀ ਮੱਚਦੇ ਨੇ।
ਚਾਰ ਵਜੇ ਜਾਣਾ, ਬਸ ਠੀਕ ਆ ਬਾਈ, ਚਾਰ ਵਜੇ ਘਰੇ ਜਾਣਾ ਇਹਨੇ ਆਖਿਆ, ਚਾਰ ਵਜੇ ਚੱਲਾਂਗੇ ਹੁਣ।
ਹਾਂ ਯਾਰ, ਚਾਰ
ਬਾਬੇ ਹੜੰਬੇ ਰੋਕਣ ਦਾ ਨਾਂ ਨਹੀਂ ਲੈ ਰਹੇ ਨਾ, ਅੱਜ ਰੁਕ ਫਸਿਆ, ਚੱਲੀ ਜਾਂਦੇ ਨੇ ਹੜੰਬੇ ਪੂਰੇ।
ਇਹ ਨਹੀਂ ਰੁਕਦੇ ਹੈਗੇ।
ਇਹ ਨਹੀਂ ਰੁਕਦੇ।
ਆਹ ਹੜੰਬਾ ਰੋਕਿਆ ਇੱਕ ਸਾਡਾ, ਉਹ ਤਾਂ ਕਮੈਣੀ ਆ, ਕਮੈਣ ਚੈੱਕ ਕਰੋ।
ਰਿਪਰ ਆ ਤੂੜੀ ਵਾਲਾ।
ਇਹਦਾ ਗ੍ਰਾਈਂਡਰ ਚੱਲ ਪਿਆ ਬਾਈ, ਇਹਦਾ ਬੰਦ ਹੋ ਗਿਆ, ਹੁਣ
ਹੁਣ ਭਖਿਆ
ਇਹ ਨਹੀਂ ਹਜੇ ਤਾਂ
ਗ੍ਰਾਈਂਡ ਹੋ ਰਿਹਾ।
ਪਹੁੰਚ ਗਈ ਬਰਾਤ। ਆਹ ਲਾੜਾ ਉਹ ਖੜਾ ਓਏ ਓਏ ਓਏ, ਦਾ ਮਹਾਰਾਜਾ ਪਟਿਆਲੇ ਵਾਲੀ ਪੱਗ ਬੰਨੀ ਫਿਰਦਾ ਉਹਦੇ ਹੈ, ਭੈਣ ਦਾ ਭੈੜਾ ਮਹਾਰਾਜਾ ਪਟਿਆਲੇ ਵਾਲੀ ਪੱਗ ਓਏ। ਲਾਈਨ ਬਣਾਈ, ਲਾਈਨ ਬਣਾਈ ਖੜੇ ਹੋਗੇ, ਹੈਲਪ ਕਰ ਦੋ ਜਾ ਕੇ ਦੀ ਹੈ ਓਏ, ਹੈਲਪ ਕਰ ਦੋ ਜਾ ਕੇ ਇਹਦੀ, ਲਾਈਨ
ਹੈਂ,
ਇਹ ਪੈਸੇ ਚੋਰ ਨੂੰ ਖੜੇ ਨੇ ਇਹ।
ਬਣਾਈ ਖੜੇ ਨੇ ਬੰਦੇ।
ਹੈਲਪ ਤਾਂ ਕਰਨਾ ਬਾਗ ਜੀ, ਇਹ ਉਹਨੂੰ ਹੀ ਔਖਾ ਹੋ ਜੂ।
ਹੋਰ
ਇਹ ਪੈਸੇ ਚੋਰ ਨੂੰ ਖੜੇ ਨੇ।
ਇਹਨੂੰ ਤਾਂ ਦੇਖ ਕੇ ਕਹਿਣਾ ਅੱਬੂ ਕਿੱਡਾ ਭਾਈ। ਚੱਲ ਬਾਈ, ਇਹਨੂੰ ਆਪਣੀ ਗੱਲ ਕੀ ਹੋਈ ਤੀ ਵੀ ਅਸੀਂ ਪੈਸੇ ਚੁੱਕ ਕੇ ਫੜਾਵਾਂਗੇ ਤੈਨੂੰ, ਤਾਂ ਜੇਬ 'ਚ ਪਾਉਣੇ ਨੇ, ਮਨਜ਼ੂਰ ਆ?
ਚੁੱਕੋ ਤਾਂ ਸਹੀ, ਚੁੱਕੋ ਤਾਂ ਸਹੀ।
ਇਹਦੇ ਨਾਲ ਗੱਲ ਐ ਹੋਈ ਤੀ, ਕੱਲ ਨੂੰ ਇਹ ਤੋਂ ਲੈਣੀ ਆ ਪਾਰਟੀ, ਕਹਿੰਦਾ ਮੈਨੂੰ ਪੈਸੇ ਚੁੱਕ ਕੇ ਦੇ ਦਿਓ। ਮੈਂ ਕਿਹਾ ਅਸੀਂ ਚੁੱਕ ਦਾਂਗੇ, ਤੈਂ ਜੇਬ 'ਚ ਨਹੀਂ ਪਾਉਣੇ, ਸਾਰੇ ਸਾਹਮਣੇ ਜੇਬ 'ਚ ਪਾਉਣੇ ਨੇ, ਫੜਾ ਦੇਣੇ ਨੇ ਐ ਜੇਬ 'ਚ ਇਹਨੇ ਪਾਉਣੇ ਨੇ ਹੁਣ।
ਬਾ ਠੀਕ ਆ। <laughs>
ਮੋਢੀ ਮੋਢੀ
ਬਸ ਠੀਕ ਆ ਜਾ ਨਾ ਨਾ
ਬਾਬਾ ਦਾ ਵੱਡੀ ਜਾਲ ਨੂੰ ਫੜਾਈ ਜਾਊ।
ਬੇਚੈਨੀ ਦਾ ਮਾਹੌਲ ਹੋ ਰਿਹਾ ਹੈ।
ਆ ਦੇਖੀ, ਆ ਭਰਦਾ ਸਾਲਾ।
ਕੀ ਗੱਲ ਹੋ ਗਈ ਜੀ, ਬੇਚੈਨ ਕਿਉਂ ਤੁਸੀਂ? ਤੁਹਾਡੇ ਵਾਲ ਉੜੀ ਜਾਂਦੇ ਨੇ।
ਆ ਦੇਖੀ,
ਵਾਲ ਤਾਂ ਪਹਿਲੀ ਘੱਟ ਨੇ, ਤੁਸੀਂ ਬੇਚੈਨ ਕਿਉਂ?
ਬਾਲ ਲਵਾ ਲੈਣਾ, ਦੇਖੀ ਚਲੀ, ਅੱਜ ਹੀ ਪਤਾ ਕਰਕੇ ਆਇਆ ਮੈਂ।
ਅੱਛਾ, ਤੈਨੂੰ ਕਿਹਾ ਤਾਂ ਹੈਗਾ ਸੀਗਾ ਵਿਚਾਲੋਂ ਇਹ ਚਕਾ ਲਾ, ਸਾਈਡਾਂ ਵਾਲਾ ਰੱਖ ਲਾ ਸਿਸਟਮ ਜਾਂ ਇਹ।
ਭੈਣ ਦੀ ਮਹਿੰਗ ਮਹਿੰਗੇ ਹੀ ਬਹੁਤ ਨੇ, ਕੀ ਕਿੱਧਰ ਜਾਵਾਂ।
ਇਹਦੇ ਵਾਲ ਘੱਟ ਨੇ ਤਾਂ ਖਰਚਾ ਬਿੱਲ ਬਹੁਤ ਪੈਂਦਾ ਹੋਊ ਹਨਾ ਕਟਾਉਣ ਕਟਾਉਣ ਵਾਲਾ।
ਉਹ ਖੁਸ਼ੀ ਕੋ ਵਗ ਜਾ ਕਰ, ਉਹਦੇ ਕੱਟ ਲਾ ਕਰ
ਬਾਈ ਵੀਹ ਰੁਪਈਏ ਚ ਕਰਦਾ ਕਰੇਗਾ।
ਕਰਦਾ।
ਚੱਲ ਠੀਕ ਆ, ਤੇਰੇ ਚਾ ਪੰਜਾਹ ਸੱਠ ਰੁਪਏ ਬਚ ਜਾਇਆ ਕਰਨਗੇ
ਬਾਹਰ ਲੈਂਦੇ ਦੇ ਬੰਦੇ ਦੇ ਅੰਡਰ ਆਰਮ ਚ ਹੁੰਦੇ ਨੇ।
ਹੈਂ। ਲੋ ਮਿੱਤਰੋ, ਆ ਕੀ ਹੋ ਗਿਆ ਦੇਖੋ, ਉਹ ਤਾਂ ਗਲਤੀ ਹੋਇਆ ਕੰਮ।
ਆਉਟੇ ਗੇੜੇ ਮਹਿਲ ਬਹਾਰੇ।
ਮੈਂ ਜੋ ਨੇਰੀ ਆ ਗਈ, ਨੇਰੀ ਨੇ ਗਲਤ ਕੰਮ ਕਰਤਾ ਯਾਰ ਬਾਹਲਾ ਹਨਾ। ਪਹਿਲਾਂ ਆਪਾਂ ਬੈਠੇ ਸੀ ਨਾ ਉਰੇ ਇਹਦੇ ਥੱਲੇ, ਕਹਿੰਦੇ ਇੱਥੇ ਹੀ ਬਹਿ ਜਾਓ, ਇੱਥੇ ਹੀ ਬਹਿ ਜਾਂਦੇ ਤਾਂ ਬਹਿ ਹੀ ਜਾਂਦੇ।
ਆਸਤੇ ਥੱਲੇ ਬੈਠ, ਆਸਤੇ ਥੱਲੇ ਦੱਬਿਆ ਗਿਆ, ਕੱਢਣਾ ਗਾ।
ਬਾਬੇ ਅੰਸ਼ੂ ਥੱਲੇ ਦੱਬਿਆ ਹੋਇਆ, ਉਹਨੂੰ ਕੱਢਣ ਵਾਲੀ ਟੀਮ ਲਾਈ ਹੋਈ ਆ। ਓਏ
ਰੈਸਕਿਊ ਕੀ ਟੀਮ ਲਿਆਈ ਆ,
ਅੰਸ਼ੂ ਥੱਲੇ ਦਬਿਆ ਹੋਇਆ ਇਹ ਚ
ਰੈਸਕਿਊ ਕਰਨਾ ਉਹਨੂੰ।
ਰੈਸਕ। ਉਹਦਾ ਬੜਾ ਗਲਤ ਕੰਮ ਹੋ ਗਿਆ ਯਾਰ, ਵਿਆਹ ਹੀ ਖਰਾਬ ਕਰਤਾ ਮੈਂ ਤਾਂ ਮੁੰਡਿਓ।
ਟੁੱਟ ਗਈ ਇਹ।
ਕੀ ਕਹਿਣਾ ਚਾਹੋਗੇ? ਮੂਡ ਖਰਾਬ ਹੋ ਗਿਆ ਤੁਹਾਡਾ? ਆ ਨਿਕਲੇ ਆ, ਨਿਕਲੇ ਆ, ਓਏ ਨਿਕਲੇ ਆ।
ਆ ਨਿਕਲ ਆਇਆ, ਨਿਕਲ।
ਉਹ ਕਰਾਉਣ ਕੌਣ
ਹਾਂ
ਬਲੌਗ ਚੱਲਦਾ ਹੁਣ ਤੈਨੂੰ ਤੈਨੂੰ ਬਾਹਰ ਦਊਗਾ
ਦੇਊ?
ਮੈਂ ਇਹਦਾ ਇੱਕ ਨੰਬਰ ਆ ਆਪਣੇ ਇੱਥੇ।
ਬਲੌਗ।
ਵਾਹ ਜੀ ਵਾਹ,
ਲਓ ਜੀ ਮੁੰਡਿਓ,
ਇੱਥੇ ਨਿਆਵਾਂ ਕੱਢੋ ਆਪਾਂ ਉਰੇ, ਨਿਆਵਾਂ ਕੱਢੋ ਆਪਾਂ ਉਰੇ ਘਰ ਬਣਾਉਣੇ।
ਐਡ ਸਿਰਾ। ਹਾਂ ਆ ਹੁਣ ਵਧੀਆ ਬਣਿਆ ਫੋਟੋ ਖਿੱਚਣ ਨੂੰ ਦੇਖ ਕੇ। ਲਓ ਜੀ ਫੋਟੋ ਖਿੱਚੀ ਗਈ, ਤੁਹਾਡੀ ਵੀਡੀਓ ਬਣ ਗਈ। ਮੈਂ ਆਪਦੀ ਆਪ ਖਿੱਚ ਲੈਣਾ ਜੀ, ਮੇਰੇ ਤਾਂ ਬਣਾਉਂਦੇ ਨਹੀਂ ਹੈਗੇ ਬਸ। ਖਿੱਚੋਗੇ ਸਾਡੀ ਵੀ? ਓਏ ਸੱਚ ਇੱਕ ਗੱਲ ਆ ਜਾ ਓਏ, ਉਰੇ ਖੜੇ ਹੋ, ਖੜੇ ਹੋ, ਤਿੰਨੇ ਖੜੇ ਹੋ। ਅੰਸ਼ੂ ਤੈਂ ਅੱਜ ਅੱਗ ਲਵਾਉਣੀ ਦੀ ਨਾ ਕਰਚਿਆਂ ਨੂੰ, ਤੂੰ ਇਹਨੂੰ ਕਿਉਂ ਨਹੀਂ ਯਾਦ ਕਰਿਆ?
ਹਾਂਜੀ, ਅੱਗ ਲਾ ਦਿਮਾਗ 'ਚ ਹੀ ਨਹੀਂ ਗੱਲ ਵੀ ਆਪਣਾ ਘਰ ਦਾ ਬੰਦਾ ਜਦੋਂ ਆਪਣੇ ਨਾਲ ਰਹਿੰਦਾ ਦਿਲਦਾਰ ਤਾਂ
ਫ੍ਰੀ ਚ ਲੋਕਾਂ ਦੀ ਇਹਨੇ ਤੂੜੀ ਫੂਕਦੀ, ਕਰਚੇ ਕਿਉਂ ਨਹੀਂ ਫੂਕਦਾ?
ਇਹਦੇ
ਐ ਅੰਸ਼ੂ, ਜੇ ਤੈਨੂੰ ਸੇਵਾ ਦਾ ਮੌਕਾ ਦਿੰਦਾ ਬਈ ਆ ਜਾ, ਜਾਂਦਾ ਜ਼ਰੂਰ।
ਮੈਂ ਸਾਰੀ ਸੋਸ਼ਲ ਮੀਡੀਆ ਡੇਲੀ ਮੈਂ ਸਾਰੀ social media daily Punjab post ਹਨਾ ਜਗਬਾਣੀ ਵਾਲਿਆਂ ਨੂੰ ਕਰਦਾ, ਇੱਕੋ ਹੀ ਇੱਕੋ ਹੀ ਗੱਲ ਸੂਚਿਤ ਕਰਨਾ ਚਾਹਣਾ, ਇਹਦੇ ਢਿੱਡ ਢਿੱਡ ਵਿੱਚ ਰੱਬ ਨੇ ਨੈਚੁਰਲ ਗੈਸ ਦਾ ਨੈਚੁਰਲ ਗੈਸ ਦੀ ਦਾਤ ਬਖਸ਼ੀ ਹੈਗੀ।
ਆਹ ਐਨਕ ਹਾਂ ਉਧਰ ਤੋਂ ਉਹ ਦੇਖ ਪ੍ਰੇਮ ਢਿੱਲੋਂ। ਅੱਛਾ ਵੀ ਇਹ ਪੱਤ ਮਾਰਦਾ ਕਿਹੜਾ ਜਾਂਦੀ ਆ ਇਹ ਕਹਿਣਾ ਚਾਹ ਹੈ ਜੀ।
ਹਾਂ ਇਹ ਅੱਗ ਲੱਗ ਓਏ ਮੰਮੀ ਦਾ ਫੋਨ ਆ ਤੇਰੇ ਦਾ, ਮੈਨੂੰ ਕੋ ਫੜਾਤਾ। ਮੇਰੀ ਮੰਮੀ ਮੇਰਾ
ਮੇਰੀ ਮੰਮੀ ਨਾਲ।
ਉਹ
ਓ ਮਾਈ ਗॉड,
ਹਾਂ ਪ੍ਰੇਮ ਢਿੱਲੋਂ ਆ ਗਏ ਇੱਧਰ। ਸਤਿ ਸ੍ਰੀ ਅਕਾਲ ਜੀ,
ਆਸਤਰ ਆਸਤਰ ਆਸਤਰ।
ਗਾਣਾ ਸੁਣਾਓ ਜੀ ਗਾਣਾ। ਲਓ ਜੀ ਮੁੰਡੇ ਕਹਿੰਦੇ ਸਵਾਦ ਕੁੱਟ ਰਹੇ ਨੇ ਪੂਰਾ ਵਿਆਹ ਚ ਹੈ। ਉਹ ਬਰਾਤ ਲੇਟ ਆਈ ਤੀ, ਉਹ ਤਾਂ ਹਨੇਰੀ ਨਾਲ ਸਾਰਾ ਕੁਝ ਆਹ ਹੋ ਗਿਆ ਗਿਆ ਉਥਲ ਮੁਥਲ ਮਾਤਾ ਕਹਿ ਲੇਟ ਹੋ ਜਾਏ ਕੰਮ ਥੋੜਾ ਜਿਹਾ, ਹਨੇਰੀ ਨਾਲ ਕੰਮ ਖਰਾਬ ਹੋ ਗਿਆ ਕਿ ਸਾਰਾ ਕੰਮ ਸੈੱਟ ਹੋਊਗਾ ਫੇਰ ਉਰੇ ਫੇਰੇ ਫੂਰੇ ਹੋਣਗੇ, ਫੇਰ ਘਰੇ ਜਾਵਾਂਗੇ ਹੱਥ ਨੇ ਛੇ ਚਾਹੇ ਸਵੇਰ ਦੇ ਛੇ ਵੱਜ ਜਾਣਗੇ।
ਸਾਰਾ ਕੰਮ ਹੀ ਆਪਣੇ ਸਿਰ ਤੇ ਆ।
ਸਾਰਾ ਕੰਮ ਹੈ ਸੈੱਟ ਕਰਨਾ ਪਊ ਸਾਰਾ ਕੁਝ।
ਹੋਰ
ਥੱਲੇ ਕੀ ਦੇਖਦਾ, ਥੱਲੇ ਕੀ ਦੇਖਦਾ, ਇੱਥੇ ਦੇਖ।
ਇੱਧਰ ਝਾਗਾ
ਆ ਫੂਕ ਮਾਰ ਕੇ ਸਾਰਾ ਕੁਝ ਫੇਰ ਸੈੱਟ ਕਰ ਦੇ।
ਨਹੀਂ ਆ ਲੈ ਹੁਣ ਪਤਾ ਓਏ, ਹੁਣ ਇਹ ਦੰਦਾਂ ਨਾਲ ਚੱਕੂਗਾ, ਇਹਨੂੰ ਦੰਦਾਂ ਨਾਲ ਸਿੱਧਾ ਕਰਨਾ ਪਿਆ।
ਕਹਿੰਦਾ ਉਹਦੇ ਉਹਦੇ ਖਿੱਚੋ ਲੈ ਮਰਦਾ।
ਓਏ ਉਰੇ ਦੰਦ ਵਸਾ ਉਰੇ ਸਿੱਧਾ। ਬਾਗੀ ਭਾਈ ਓਏ, ਇੰਨੇ ਮਹਿੰਗੇ ਪੈਲਸ ਵੀ ਲਾਈਟ ਵਗ ਜਾਂਦੀ ਹੈ। ਲਾਈਟ ਬਾਗੀ ਜੀ, ਇੱਧਰ ਮਾਰੋ ਮੂੰਹ ਤੇ ਜੀ।
ਇੱਧਰ ਹੀ ਬਾਸ ਜੀ ਬਾਸ।
ਮੈਂ ਬਹੁਤ ਕੰਮ ਗਲਤ ਹੋ ਗਿਆ। ਆ ਗਈ ਆ ਗਈ ਆ ਗਈ ਆ ਗਈ ਆ ਗਈ ਓਏ ਆ ਗਈ।
ਇਹ ਆ ਕਰਮ ਵਾਲਾ
ਇਹ ਹੈ ਕਰਮ ਵਾਲਾ
ਜੋ ਤੇ ਇਹਦੇ ਮੂੰਹ ਤੇ ਲਾਈਟ ਮਾਰੀ ਚੌਂਕ ਪਈ ਨਾ।
ਦੇਖ ਪਈ ਨਾ ਪਈ।
ਗੱਲ।
ਚੱਕੋ, ਰੈਡੀ ਆ, ਸਾਰਾ ਕੁਝ ਤਿਆਰ ਹੈ। ਇੱਧਰ ਬਣ ਗਿਆ ਬਣ ਗਿਆ ਸਾਰਾ ਕੁਝ ਰੈਡੀ। ਚੱਕੋ ਆ ਚੱਕ। ਆਈਸਕ੍ਰੀਮ ਨਾਲ ਦਹੀਂ, ਇਹ ਚੋਬਰ ਹੈ।
ਦਹੀਂ ਖਵਾ
ਖਵਾ ਵੀ ਇਹਨੂੰ
ਖਵਾ ਖੁਸ਼ੀ।
ਆਈਸਕ੍ਰੀਮ, ਆਈਸਕ੍ਰੀਮ ਆਣ ਦੀ।
ਇੱਕ ਆ ਜੀ, ਇੱਕ ਆ, ਇੱਕ ਆ। ਆਜੋ ਆਜੋ ਆਜੋ, ਆਓ ਜੀ ਆਓ।
ਚਲੋ ਜੀ, ਵਧੀਆ ਜੀ। ਹੁਣ
ਉੱਠ ਖੜੇ ਜੀ, ਉੱਠ ਖੜੇ ਸਾਰੇ। ਚਲੋ ਚਲੋ ਮੁੰਡਿਓ, ਆਓ ਚੱਲੀਏ।
ਚਲੋ ਗਾਣਾ ਲਵਾਓ, ਗਾਣਾ ਲਵਾਓ ਹੁਣ।
ਉਹ ਬੱਸ ਕਰੋ।
ਇੱਕ ਗਾਣਾ ਤਾਂ ਹੋ ਜੇ ਯਾਰ।
ਉਹ ਕੇਲਾ ਕੇਲੇ ਵਾਲਾ ਕੇਲਾ ਬੈ ਕਰਾ ਕੇ ਜਾਣਾ।
ਸ਼ਗਨ ਦੇ ਕੇ ਆਏ ਦੱਸੋ ਕਿਹੜਾ ਕਿਹੜਾ ਓਏ? ਅੰਸ਼ੂ
ਆਏ ਜਿਹਦੇ ਹੱਥ 'ਚ ਬੋਤਲ ਆ।
ਗੂਗਲ ਪੇ ਕਰਾਓ ਫਿਰ ਆਪਾਂ ਤੋਂ।
ਖਾਤੇ 'ਚ ਕਰ ਦੋ ਸਿਸਟਮ, ਖਾਤੇ 'ਚ।
ਨਹੀਂ ਅੰਨ ਤਾਂ ਅੰਨ ਤਾਂ ਤਾਂ ਇੰਨਾ ਵੱਢਿਆ, ਤੜਕੇ ਨੂੰ ਤੇਰੇ ਮਗਰ ਫੌੜੇ ਲੈ ਖੜਨਾ ਪਊ। ਹੈ ਸ਼ਗਨ ਦੇ ਕੇ ਨਹੀਂ ਆਇਆ ਸ਼ਗਨ।
ਪੈਗ ਲਾਓ ਪਹਿਲਾਂ, ਪੈਗ ਪੈਗ।
ਉਹਦਾ ਨੱਚ ਕੇ ਆਉਣਗੇ ਬਈ ਹੁਣ ਹਿੰਡ ਉਹਨਾਂ ਦੀ ਕਹਿੰਦੇ।
ਕੌਣ ਆ?
ਓਏ ਉਹ ਤਾਂ ਛੱਡ ਪਰਾਂ, ਸ਼ਗਨ ਦੱਸ ਤੂੰ।
ਸ਼ਗਨ ਪਾਇਆ ਜੀ।
ਹੈ ਸਹੁੰ ਖਾ ਮੰਮੀ ਦੀ ਸਹੁੰ।
ਔਰ ਜੀ ਸੌਂ ਦਾ ਰਾਤ ਦੀ ਕੰਮ ਖਾਂਦੇ ਨਹੀਂ ਹੁੰਦੇ।
ਡੇਢ ਡੇਢ ਲੱਖ ਸਿੱਟਤਾ,
ਨਹੀਂ ਦੱਸ ਲੈ ਤਾਂ ਤੈਨੂੰ ਸਕੈਨਰ ਕੱਢੀ ਖੁਸ਼ੀ, ਸਕੈਨਰ ਕੱਢ।
ਇਹ ਸਿੱਟ ਤਾਂ ਡੇਢ ਡੇਢ ਲੱਖ ਸਵੇਰੇ ਲੋੜੀ ਨੂੰ ਮਿੱਤਰ ਨੂੰ ਕਰਨ ਦੀ।
ਲਓ ਜੀ, ਲਿਆਓ ਜੀ, ਲਓ ਕੱਢੋ,
ਅਰੇ ਪੈਂਤੀ ਰੁਪਏ ਲੱਭੇ ਨੇ ਤੇ ਇਹ ਸਕੈਨਰ ਚੋਂ
ਲਿਆਓ ਜੀ ਸ਼ਗਨ,
ਮੇਰੀ ਗੱਲ ਸੁਣ,
ਇਹ ਕੱਢੂਗਾ। ਉਹ ਬਹਿ
ਹਾਂ, ਇਧਰ ਇਧਰ ਇਧਰ
ਲਿਆਓ ਜੀ
ਜਾ, ਉਹ ਬਹਿ ਜਾ,
ਇਧਰ ਇਧਰ।
ਸ਼ਗਨ ਦਓ ਜੀ।
ਉਹ ਬਹਿ ਜਾ।
ਉਰੇ ਆ।
ਚੱਲੀਏ ਘਰੇ, ਕੱਲ ਨੂੰ ਮੈਚ ਵੀ ਆਪਣਾ ਹੁਣ।
ਚਲੋ ਜੀ, ਚਲੋ ਸਰ। ਕੋਈ ਨਾ ਵੀਰੇ।
ਮੈਂ ਜਾ ਕੇ ਮਾਰਮਾ
ਉਹ ਬੱਸ ਕਰ, ਤੂੰ ਕਾਹੇ ਜੋਗਾ ਨਹੀਂ ਨਾ ਤੈਂ ਕ੍ਰਿਕਟ ਖੇਡੇ ਨਾ ਕੁਛ ਨਹੀਂ ਕਰਨ ਜੋਗਾ ਹੈਗਾ, ਮੈਂ ਤੈਨੂੰ ਸਹੀ ਗੱਲ ਦੱਸਾਂ।
ਬਾਈ, ਦੇਖੀ ਕੱਲ ਮੈਚ ਜਿਤਾਊਂਗਾ ਬਾਈ। ਕੱਲ ਖੇਡਾਂਗੇ ਆਪਾਂ ਕ੍ਰਿਕਟ।
ਤਿੰਨਾਂ ਚ ਨਾ ਤੇਰਾਂ ਚ
ਹਾਂ ਨਾ ਸਪੇਰਾਂ ਚ ਬਸ
ਨਾ
ਨਾ ਲੀਰਾ ਨਾ ਲੀਰਾ ਨਾ ਸਤੇਰਾ
ਠੀਕ ਆ।
ਇੱਕ ਡੱਬ
ਤੂੰ ਖੇਡੇਗਾ?
ਖੇਡਾਂਗੇ ਬਾਅਦ।
ਆਹ ਤਾਂ ਦਿਖਾ ਵੀ ਡੱਬ ਚ ਲੱਗੀ।
ਆਈਸਕ੍ਰੀਮ ਚੋਰੀ ਕਰ ਲਿਆ ਜੀ ਬੰਦਾ। ਆਏ ਹਾਏ, ਆਈਸਕ੍ਰੀਮ ਚੋਰੀ ਕਰ ਲਈ।
ਇਹ ਖਾਵਾਂਗੇ ਚੋਰੀ।
ਕਿਆ ਮੁੰਡਿਓ, ਤਰੋ ਚੱਲੇ ਆ ਘਰਾਂ ਨੂੰ। ਨਿਸ਼ਾ ਹੋ ਗਈ, ਹੋ ਗਈ ਨਿਸ਼ਾ,
ਹੋ ਗਈ ਆ, ਦੇਖੋ ਜੀ।
ਹੋ ਗਈ ਜੀ, ਹੋ ਗਈ ਨੇ ਸਭ।
ਮੁੱਲ ਮੋੜ ਲਿਆ।
ਵਾਹ ਜੀ ਵਾਹ।
ਬਸ ਠੀਕ ਆ, ਹੁਣ ਚੱਲੇ ਆ ਘਰਾਂ ਨੂੰ।
ਚਲੋ ਮੁੰਡਿਓ,
ਅਲਵਿਦਾ, ਬਾਏ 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 ਬਾਏ।
ਇਹ ਤਾਂ ਮੈਨੂੰ
ਬਾਕੀ ਫਿਰ ਕਰਦੇ ਆ ਗੱਲ। ਚੰਗਾ ਫਿਰ।
ਕਈਆਂ ਨੇ ਨਿਚੋੜਤਾ।
ਹਾਂ ਗਏ ਵੀ ਹੋ ਗਏ ਦੀ ਬੰਦੇ ਅੱਜ।
ਮਗਰ ਬਿਠਾ ਤੇ।
Bye bye. ਬਾਈ ਦੀ ਰੀਲ ਬਣਾ ਰਹੇ ਆ, ਇਹ ਨਹੀਂ ਪਤਾ ਚਪੇੜਾਂ ਹੀ ਪੈ ਜਾਣ।
ਬਾਹਰ ਖੋਲੀ।
ਆ ਗਿਆ ਡੈਡੀ, ਚੱਲ ਚੰਗਾ ਹੀ ਜਾਂਦੇ ਆ ਓਏ, ਸਾਡੇ ਹੀ ਪੈਣਗੀਆਂ। ਮੀਤੇ ਮੀਤੇ ਮੀਤੇ, ਗੇਟ ਨਾ ਖੋਲੀ।
ਡੇਢ ਵੱਜ ਗਿਆ, ਹੁਣ ਆਇਆ, ਦੇਖ ਲੈ। ਸਿੱਟ ਲੈ ਇਹਨੂੰ, ਸਿੱਟ ਲੈ ਮੀਤੇ।
ਤੇ ਦਿੰਦਾ ਵਧੀਆ ਲੱਗਦਾ ਮੈਂ ਉੱਥੇ।
ਚਲੋ ਮਿੱਤਰੋ, ਸਵੇਰੇ ਜਾਣਾ ਆਪਾਂ ਨੇ ਟੂਰਨਾਮੈਂਟ ਤੇ। ਟੂਰਨਾਮੈਂਟ ਹੈਗਾ ਭਾਈ ਪਿੰਡ ਉਪਲੀ, ਗੁਲਾਬ ਸਿੱਧੂ ਹੁਣੀ ਕਰਾ ਰਹੇ ਨੇ। ਖੇਡਣ ਜਾਣਾ ਆਪਾਂ ਨੇ।
ਤੇ ਸਾਡੇ ਬੰਦੇ ਇੱਕ ਉਹਦਾ ਹਨੂਮਾਨ ਦਾ ਸਨਮਾਨ ਵੀ ਇੱਥੇ।
ਹਾਂ, ਹਨੂਮਾਨ ਦਾ ਸਨਮਾਨ ਕਰਿਆ ਜਾਣਾ। ਹਨੂਮਾਨ ਤੁਹਾਨੂੰ ਕੱਲ ਨੂੰ ਮਿਲਿਆਵਾਂਗੇ, ਸ਼ਾਇਦ ਪਹਿਲਾਂ ਦੇਖਿਆ ਵੀ ਹੋਵੇ, ਪਰ ਮਿਲਿਆਵਾਂਗੇ ਕੱਲ ਨੂੰ।
ਬਿੱਗ ਬਿੱਗ ਕੀ ਤੀ ਉਹਦਾ?
ਬਿਗ ਮਧੁੱਲਾ, ਬਿਗ ਮਧੁੱਲਾ।
ਬਿੱਗ ਮਦੁੱਲਾ।
ਤੇ ਬਾਕੀ ਖੇਡਣਾ ਕੱਲ ਨੂੰ ਆਪਾਂ ਨੇ। ਐਂਟਰੀ ਹੋ ਗਈ, ਆਪਣਾ ਇੱਕ ਵਜੇ ਮੈਚ ਆ।
ਹੂੰ।
ਸਿਰਾ ਕਰਾਉਣਾ ਕੱਲ ਨੂੰ, ਕੁਛ ਮਰਜ਼ੀ ਹੋ ਜੇ ਮਿੱਤਰਾ। ਜੇ ਤੂੰ ਘੂਸੀ ਭੋਰ ਕੇ ਆਊਟ। ਟਾਈਮ ਹੋ ਗਿਆ ਵਾਹ ਵਾਹ ਯਾਰ, ਇੱਕ ਵੱਜ ਕੇ ਪੰਤਾਲੀ ਮਿੰਟ। ਹਾਂ, ਇੱਕ ਪੰਤਾਲੀ। ਪਹਿਲਾਂ ਤਾਂ ਬਰਾਤ ਹੀ ਬਾਹਲੀ ਲੇਟ ਆਈ ਆ, ਅਸੀਂ ਪਹਿਲਾਂ ਪਹੁੰਚ ਗਏ। ਬਰਾਤ ਆਈ ਆ ਸਾਢੇ ਦਸ ਵਜੇ।